ਨਗਰ ਕੌਂਸਲ ਰਾਜਪੁਰਾ ਵੱਲੋਂ ਦੁਕਾਨਾਂ ਦੇ ਬਾਹਰ ਪਏ ਹੋਏ ਨਜਾਇਜ਼ ਸਮਾਨ ਨੂੰ ਕੀਤਾ ਗਿਆ ਜ਼ਬਤ। ਨਗਰ ਕੌਂਸਲ ਵੱਲੋਂ ਰਾਜਪੁਰਾ ਦੇ ਦੁਕਾਨਦਾਰਾਂ ਨੂੰ ਅਪੀਲ ਕਿ ਆਪਣਾ ਸਮਾਨ ਆਪਣੀ ਹੱਦ ਦੇ ਅੰਦਰ ਹੀ ਰੱਖੋ। ਅੱਜ ਨਗਰ ਕੌਂਸਲ ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ, ਜਿਸ ਵਿੱਚ ਦੁਕਾਨਦਾਰਾਂ ਵੱਲੋਂ ਆਪਣੀ ਹੱਦ ਤੋਂ ਬਾਹਰ ਪਏ ਹੋਏ ਸਮਾਨ ਨੂੰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜ਼ਬਤ ਕਰ ਲਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਅਧਿਕਾਰੀ ਨੇ ਦੱਸਿਆ ਕਿ ਅੱਜ ਇਹ ਸਪੈਸ਼ਲ ਡਰਾਈਵ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਰਾਜਪੁਰਾ ਦੇ ਵੱਖ-ਵੱਖ ਇਲਾਕਿਆਂ ਵਿੱਚ ਚਲਾਈ ਗਈ, ਜਿੱਥੇ ਦੁਕਾਨਾਂ ਦੀ ਹੱਦ ਤੋਂ ਬਾਹਰ ਪਏ ਹੋਏ ਸਮਾਨ ਨੂੰ ਜ਼ਬਤ ਕਰ ਲਿਆ ਗਿਆ ਹੈ, ਜੋ ਕਿ ਨਗਰ ਕੌਂਸਲ ਜਾ ਕੇ ਆਪਣਾ ਜੁਰਮਾਨਾ ਅਦਾ ਕਰਕੇ ਇਸ ਸਮਾਨ ਨੂੰ ਲਿਜਾ ਸਕਦੇ ਹਨ। ਅਧਿਕਾਰੀਆਂ ਨੇ ਦੁਕਾਨਦਾਰ ਨੂੰ ਅਪੀਲ ਕੀਤੀ ਕਿ ਆਪਣਾ ਜੋ ਵੀ ਸਮਾਨ ਹੈ ਉਹ ਦੁਕਾਨ ਦੀ ਹੱਦ ਤੱਕ ਰੱਖੋ, ਤਾਂ ਕਿ ਇੱਦਾਂ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਟ੍ਰੈਫਿਕ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਇਸ ਮੌਕੇ ਤੇ ਨਗਰ ਕੌਂਸਲ ਦੀ ਟੀਮ ਵੱਲੋਂ ਮੁਸਤੈਦੀ ਨਾਲ ਆਪਣਾ ਕੰਮ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣਾ ਦੁਕਾਨ ਦਾ ਸਮਾਨ ਅੰਦਰ ਹੀ ਰੱਖਣ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਇਸ ਟਾਈਮ ਅਸੀਂ ਖੜੇ ਹਾਂ ਗੁਰਦੁਆਰਾ ਸਾਹਿਬ ਰੋਡ ਤੇ, ਜਿੱਥੇ ਕਿ ਅ, ਨਗਰ ਕੌਂਸਲ ਵੱਲੋਂ ਐਨਕਰੋਚਮੈਂਟ ਨੂੰ ਲੈ ਕੇ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ। ਇਸੀ ਦੇ ਤਹਿਤ ਹੀ ਇਹਨਾਂ ਦੀ ਗੱਡੀ ਨਾਲ ਘੁੰਮ ਰਹੀ ਹੈ ਤੇ ਨਾਲ ਨਾਲ ਜਿੱਥੇ ਵੀ ਇਹਨਾਂ ਨੂੰ ਦਿਖਦਾ ਹੈ ਕਿ ਇਹ ਅ, ਜੋ ਦੁਕਾਨਦਾਰ ਦਾ ਸਮਾਨ ਬਾਹਰ ਪਿਆ ਹੈ, ਜਿਹੜਾ ਕਿ ਉਹਦੇ ਅ, ਹਦੂਦ ਦੇ ਅੰਦਰ ਨਹੀਂ ਹੈ, ਉਸ ਨੂੰ ਜ਼ਬਤ ਕਰ ਲਿੱਤਾ ਗਿਆ ਹੈ। ਤੇ ਅਸੀਂ ਇਸ ਟਾਈਮ ਮੌਜੂਦ ਹਾਂ ਗੁਰਦੁਆਰਾ ਸਾਹਿਬ ਰੋਡ ਤੇ ਤੇ ਇਹਨਾਂ ਵੱਲੋਂ ਜੋ ਹੈ ਅ, ਦੁਰਗਾ ਮੰਦਿਰ ਰੋਡ ਔਰ ਗੁਰਦੁਆਰਾ ਸਾਹਿਬ ਅ, ਰੋਡ ਤੇ ਜੋ ਹੈ ਸਾਂਝੇ ਤੌਰ ਤੇ ਇੱਕ ਜੋ ਡਰਾਈਵ ਚਲਾਈ ਜਾ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਨਗਰ ਕੌਂਸਲ ਦੇ ਅਧਿਕਾਰੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਹ ਡਰਾਈਵ ਕਦ ਤੱਕ ਚੱਲੇਗੀ ਤੇ ਕਿਸ ਤਰ੍ਹਾਂ ਅੱਗੇ ਵੀ ਹੋਰ ਇਹਨਾਂ ਦਾ ਕੀ ਪਲਾਨ ਹੈ। ਜਤਿੰਦਰ ਲੱਕੀ, ਰਾਜਪੁਰਾ।
ਸਰ, ਕੀ ਕਹਿਣਾ ਚਾਹੋਗੇ ਅਗਰ ਨਗਰ ਕੌਂਸਲ ਵੱਲੋਂ ਜਿਹੜੀ ਹੈ ਨਜਾਇਜ਼ ਸਮਾਨਾਂ ਦੀ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ ਤੇ ਚੱਕਿਆ ਚੱਕ ਕੇ ਨਾਲ ਲਈ ਜਾ ਰਹੇ ਨਗਰ ਕੌਂਸਲ ਦੇ ਵਿੱਚ, ਕੀ ਚੱਕਰ ਕੀ ਹੈ ਅੱਜ?
ਸ਼੍ਰੀਮਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰਦਾ ਸਾਰੇ ਦੁਕਾਨਦਾਰਾਂ ਨੂੰ, ਜਿੱਥੇ ਤੱਕ ਦੀ ਤੁਹਾਡੀ ਹਦੂਦ ਹੈ ਉੱਥੇ ਤੱਕ ਆਪਣਾ ਸਮਾਨ ਰੱਖਣ। ਪਰੰਤੂ ਤੁਸੀਂ ਆਪ ਵੀ ਦੇਖ ਸਕਦੇ ਹੋ, ਮਾਰਕੀਟ ਦੇ ਵਿੱਚ ਜਿੱਥੇ ਛੋਟੀ ਛੋਟੀ ਗਲੀਆਂ ਨੇ ਤੇ ਦੁਕਾਨਦਾਰ ਨਜਾਇਜ਼ ਪੰਜ ਤੋਂ ਦਸ ਫੁੱਟ ਤੱਕ ਦਾ ਬਾਹਰ ਨਜਾਇਜ਼ ਕਬਜ਼ਾ ਕਰਕੇ ਆਪਣਾ ਸਮਾਨ ਰੱਖ ਲੈਂਦੇ ਹਨ, ਤਾਂ ਜੋ ਜਿਹੜੀ ਆਉਣ ਆਮ ਇਹ ਪਬਲਿਕ ਆ ਜਾ ਰਹੀ ਹੈ, ਇਹਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੇ ਕੋਲ ਰਿਟਨ 'ਚ ਸ਼ਿਕਾਇਤਾਂ ਵੀ ਆਉਂਦੀਆਂ, ਜਿਨ੍ਹਾਂ ਦਾ ਹੱਲ ਕਰਨ ਲਈ ਅਸੀਂ ਮੌਕੇ ਤੇ ਆ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਸਮਾਨ ਅੰਦਰ ਰੱਖ ਲਓ। ਪਰੰਤੂ ਮੁੜ ਦੁਬਾਰੇ ਇਹਨਾਂ ਵੱਲੋਂ ਜੇਕਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਨਗਰ ਕੌਂਸਲ ਰਾਜਪੁਰਾ ਦਫ਼ਤਰ ਵੱਲੋਂ ਉੱਚ ਅਧਿਕਾਰੀਆਂ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਕੀਤੀ ਜਾਂਦੀ ਹੈ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।
ਅੱਜ ਇਹ ਕੋਈ ਸਪੈਸ਼ਲ ਡਰਾਈਵ ਚੱਲ ਰਹੀ ਹੈ ਜਾਂ ਰੈਗੂਲਰ ਹੀ ਚੱਲ ਰਿਹਾ?
ਸਰ, ਇਹ ਸਾਡੀ ਡੇਲੀ ਰੂਟੀਨ ਦਾ ਵਰਕ ਹੈ।
ਜੀ।
ਹਾਂਜੀ, ਜਿਹੜਾ ਇਹ ਟੈਂਪਰੇਰੀ।
ਅੱਜ ਕਿਹੜੀ ਅੱਜ ਕਿਹੜੀ ਰੋਡ ਤੇ ਕਰ ਰਹੇ ਹੋ ਸਰ?
ਜੀ, ਅਸੀਂ ਇਹ ਆਪਣਾ ਗਗਨ ਚੌਂਕ ਤੋਂ ਲੈ ਕੇ ਆਪਣਾ ਲਿਬਰਟੀ ਚੌਂਕ ਹੈ, ਇਹ ਸਾਰਾ ਜਿਹੜਾ ਹੈ ਰੂਟ ਹੈ ਅਸੀਂ ਕਵਰ ਕਰ ਰਹੇ। ਇਨ ਬਿਟਵੀਨ ਦੁਰਗਾ ਮੰਦਰ ਰੋਡ ਤੇ ਆਪਣਾ ਏਪੀ ਜੈਨ ਹਸਪੀਟਲ, ਇਹ ਵੀ ਇਹਦੇ ਵਿੱਚ ਆ ਰਹੇ ਹਾਂ, ਅਸੀਂ ਸਾਰੇ ਹੀ ਕਵਰ ਕਰ ਰਹੇ ਹਾਂ ਜੀ।
ਸਰ, ਕਾਰਨ ਕੀ ਹੈ? ਨਗਰ ਕੌਂਸਲ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਕਰਦੀ ਹੈ, ਸਮਾਨ ਚੱਕ ਕੇ ਲੈ ਜਾਂਦੀ ਹੈ, ਦੁਕਾਨਦਾਰ ਫਿਰ ਨਹੀਂ ਹਟਦੇ, ਫਿਰ ਉਸ ਤਰ੍ਹਾਂ ਹੀ ਆਪਣਾ ਸਮਾਨ ਬਾਹਰ ਰੱਖਦੇ ਨੇ। ਕੀ ਕਾਰਨ ਸਮਝਦੇ ਹੋ?
ਜੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਰੇ ਕੁਛ ਰੇਹੜੀ ਫੜੀ ਫੜੀਆਂ ਵਾਲੇ ਆ, ਜਿਹੜੇ ਸਟਰੀਟ ਵੈਂਡਰਸ ਨੇ, ਜਿਹੜੇ ਕਿ ਪਟਿਆਲਾ ਰੋਡ ਤੁਸੀਂ ਦੇਖ ਸਕਦੇ ਹੋ ਆਪਣੀ ਰੇਹੜੀਆਂ ਖੜਾ ਲੈਂਦੇ ਔਨ ਰੋਡ, ਜਿਨ੍ਹਾਂ ਕਾਰਨ ਟ੍ਰੈਫਿਕ ਨੂੰ ਕਾਫੀ ਸਮੱਸਿਆ ਆ ਰਹੀ ਹੈ। ਤਾਂ ਅਸੀਂ ਬਾਰ-ਬਾਰ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਮੌਕੇ ਤੇ ਆਪਣੀ ਇੱਕ ਪਾਸੇ ਆਪਣੀ ਰੇਹੜੀ ਨਾ ਖੜਾਓ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ।
ਤੇ
ਤੁਸੀਂ ਆਪਣਾ ਗਲੀਆਂ 'ਚ, ਕਲੋਨੀਆਂ 'ਚ ਆਪਣਾ ਤੁਰਦੇ ਫਿਰਦੇ ਰਹਿ ਕੇ ਆਪਣਾ ਜੋ ਬਿਜ਼ਨਸ ਹੈ ਉਹਨੂੰ ਕੰਟੀਨਿਊ ਰੱਖੋ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ, ਇਹ ਜੋ ਇਹ ਨਜਾਇਜ਼ ਐਨਕਰੋਚਮੈਂਟ ਹੋਈ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਰ, ਉਰੇ ਅਸੀਂ ਜੇਕਰ ਤੁਸੀਂ ਦੁਕਾਨਦਾਰਾਂ ਵੱਲੋਂ ਜਾਓਗੇ ਤਾਂ ਉਹਨਾਂ ਦਾ ਪੱਖ ਰੱਖੋਗੇ ਤਾਂ ਦੁਕਾਨਦਾਰ ਕਹਿ ਰਹੇ ਆ ਅਸੀਂ ਵੀ ਆਰ ਸੈਟੀਸਫਾਈ, ਸਾਨੂੰ ਵੀ ਠੀਕ ਲੱਗਦਾ ਹੈ ਕਿ ਜੇਕਰ ਅਸੀਂ ਆਪਣੀ ਹੱਦ ਦੇ ਵਿੱਚ ਰਹਿ ਕੇ ਆਪਣੀ ਦੁਕਾਨਦਾਰੀ ਕਰੀਏ। ਪਰੰਤੂ ਕੁਝ ਇੱਕ ਦੋ ਇਹੋ ਜਿਹੇ ਦੁਕਾਨਦਾਰ ਹੈਗੇ ਹੈ ਜਿਹੜੇ ਕਿ ਨਜਾਇਜ਼ ਬਾਹਰ ਰੱਖ ਲੈਂਦੇ ਆ, ਜਿਨ੍ਹਾਂ ਕਰਕੇ ਨਾਲ ਵਾਲਿਆਂ ਦਾ ਜਿਹੜਾ ਹੈ ਉਹ ਕਵਰ ਹੋ ਜਾਂਦਾ, ਪਰਦੇ 'ਚ ਹੋ ਜਾਂਦੀ ਹੈ, ਉਹਨਾਂ ਨੂੰ ਵੀ ਫਿਰ ਮੁੜ ਦੁਬਾਰੇ ਬਾਹਰ ਰੱਖਣਾ ਪੈਂਦਾ ਹੈ।
ਸਰ, ਜਿਹਨਾਂ ਦਾ ਸਮਾਨ ਚੱਕਿਆ ਜਾਂਦਾ, ਉਹਨਾਂ ਖਿਲਾਫ ਕੋਈ ਕਾਰਵਾਈ? ਜੇ ਸਮਾਨ ਤੁਸੀਂ ਲੈ ਜਾਂਦੇ, ਜ਼ਬਤ ਕਰ ਲੈਂਦੇ ਹੋ, ਕੀ ਕਾਰਵਾਈ ਹੁੰਦੀ ਹੈ ਉਹਨਾਂ ਦੇ ਖਿਲਾਫ?
ਜੀ ਸਰ, ਜਿਹੜੇ ਸਾਡੇ ਉੱਚ ਅਧਿਕਾਰੀ ਹੈ ਉਹਨਾਂ ਦੀ ਜਿਹੜੀ ਬਣਦੀ ਫੀਸ ਹੈ, ਚਲਾਨ ਫੀਸ ਹੈ, ਉਹਨਾਂ ਤੋਂ ਭਰਵਾਈ ਜਾਂਦੀ ਹੈ। ਤਾਂ ਇਨ ਫਿਊਚਰ ਉਹਨਾਂ ਤੋਂ ਰਿਟਰਨ 'ਚ ਅਸੀਂ ਇੱਕ ਘੋਸ਼ਣਾ ਪੱਤਰ ਵੀ ਲੈਂਦੇ ਹਾਂ, ਜੇਕਰ ਤੁਸੀਂ ਬਾਹਰ ਰੱਖੋਗੇ ਤਾਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਇਹ ਤੁਹਾਡਾ ਜਿਹੜਾ ਸਮਾਨ ਹੈ ਇਹ ਵਾਪਸ ਨਹੀਂ ਦਿੱਤਾ ਜਾਵੇਗਾ।
ਠੀਕ, thank.
ਧੰਨਵਾਦ।